ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 400 ਖਾਣ ਨੂੰ ਜੰਮੇ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੀਆਂ ਮੰਗਾਂ ਪੂਰਾ ਪੂਰੀ ਕਰੋ। ਪੱਕੇ ਕਰੋ, ਪੱਕੇ ਕਰੋ। ਸਿਸਟਮ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਬੰਦ ਕਰੋ, ਬੰਦ। ਹਾਏ ਹਾਏ ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ ਹਾਏ। ਹਾਏ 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 ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੰਤਰੀ ਮੁਰਦਾਬਾਦ।
ਬੱਸਾਂ ਜਿਹੜੀਆਂ ਸਰਕਾਰ ਪਾਉਣਾ ਜਾ ਰਹੀ ਹੈ, ਉਹਦੇ ਵਿਰੋਧ 'ਚ ਆਪਾਂ ਜਿਹੜੀ ਅੱਜ ਗੇਟ ਰੈਲੀ ਕੀਤੀ ਹੈ। ਇਸ ਕਰਕੇ ਕਰ ਰਹੇ ਹਾਂ ਕਿ ਜਿਹੜੀਆਂ ਕਿਲੋਮੀਟਰ ਸਕੀਮ ਤੋਂ ਜਿਹੜੀਆਂ ਬੱਸਾਂ ਇਹ ਨਾ ਪਾਈਆਂ ਜਾਣ।
3 ਸਾਲ ਤੋਂ ਲਗਾਤਾਰ ਹੜਤਾਲ ਕਰਦੇ ਹੋ, ਕੋਈ ਨਤੀਜਾ ਨਿਕਲਦਾ ਤੇ
ਕੋਈ ਵੀ ਨਤੀਜਾ ਨਹੀਂ ਨਿਕਲਿਆ ਅਜੇ ਤੱਕ ਜੀ। ਮੀਟਿੰਗ ਬਸ ਮੀਟਿੰਗਾਂ ਦਿੰਦੇ ਆ, ਮੀਟਿੰਗਾਂ 'ਚ ਭਰੋਸਾ ਦੇ ਦਿੰਦੇ ਆ, ਭਰੋਸੇ ਤੋਂ ਬਾਅਦ ਕੁਝ ਨਹੀਂ ਫਿਰ।
ਤੁਹਾਡੇ ਵੱਲੋਂ ਵੀ ਰਣਨੀਤੀ ਹੋ ਜਾਂਦੀ ਕਿ ਹੜਤਾਲ ਕਰਾਂਗੇ, ਫਿਰ ਹੜਤਾਲ ਚੁੱਕ ਲਈ ਜਾਂਦੀ ਹੈ।
ਬਸ ਇਹ ਮੀਟਿੰਗਾਂ ਦਾ ਦਿੰਦੇ ਆ ਕਿ ਮੀਟਿੰਗ ਤੇ ਆ ਜਾਓ, ਮੀਟਿੰਗ ਕਰ ਲਓ। ਮੀਟਿੰਗ ਤੇ ਭਰੋਸਾ ਦੇ ਕੇ ਫਿਰ ਸਾਨੂੰ ਭੇਜ ਦਿੰਦੇ ਆ, ਫਿਰ ਮੀਟਿੰਗਾਂ ਕਰਦੇ ਆ। ਬਸ ਇਹੀ ਕੰਮ ਚੱਲ ਰਿਹਾ ਉਹਨਾਂ ਦਾ ਜੀ।
ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਇਹੀ ਹੈ ਕਿ ਅਗਰ ਜੇ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਦੇ ਆ ਕੱਲ੍ਹ ਨੂੰ, ਤੇ ਸਾਡੀ ਉਸੇ ਦਿਨ ਹੀ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਜਾਏਗੀ। 27 ਦੇ 27 ਡਿਪੂ ਬੰਦ ਹੋਣਗੇ।
ਇਹ ਜੀ ਗੇਟ ਰੈਲੀ, ਤੁਹਾਨੂੰ ਪਤਾ ਇਹ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਜਿਹੜੀਆਂ ਉਹ ਸਾਡੀਆਂ ਮੰਗਾਂ ਨਾ ਮੰਨਦੀ ਹੋਈ ਨਜ਼ਰ ਆ ਰਹੀ ਆ, ਕਿਉਂਕਿ 1/7/2024 ਨੂੰ ਸਾਡੀ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਜਲੰਧਰ ਵਿਖੇ ਹੋਈ ਸੀ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਕਿਹਾ ਵੀ ਇਹਨਾਂ ਦਾ ਵੱਖਰਾ ਕੈਡਰ ਬਣਾ ਕੇ ਤੇ 1 ਮਹੀਨੇ ਦੇ ਵਿੱਚ ਇਹਨਾਂ ਨੂੰ ਪੱਕਾ ਕੀਤਾ ਜਾਵੇ। ਪਰ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਕਹੇ ਹੋਏ ਬੋਲ ਸੀ, ਉਹ ਜਿਹੜੇ ਸਾਡੇ ਹੈੱਡ ਹਾਊਸ ਦੇ ਉੱਚ ਅਧਿਕਾਰੀ ਨੇ, ਉਹਨਾਂ ਸਿੱਕੇ ਟੰਗੇ ਹੋਏ ਨੇ, ਨਾ ਤਾਂ ਕਿਸੇ ਦੀ ਉਹ ਗੱਲ ਮੰਨਦੇ ਨੇ। ਇੱਕ ਸਾਲ ਸਮਾਂ ਬੀਤ ਦੇ ਬਾਵਜੂਦ ਵੀ ਅੱਜ ਅਸੀਂ ਉੱਥੇ ਦੇ ਉੱਥੇ ਖੜ੍ਹੇ ਹਾਂ। ਸਰਕਾਰ ਜਿਹੜੀ ਆ ਉਹ ਕਿਲੋਮੀਟਰ ਬੱਸਾਂ ਲਿਆ ਰਹੀ ਆ, ਸਰਵਿਸ ਰੂਲ ਲਾਗੂ ਨਹੀਂ ਕਰ ਰਹੀ, ਕੱਚੇ ਮੁਲਾਜ਼ਮ ਪੱਕੇ ਨਹੀਂ ਕਰ ਰਹੀ। ਜਿਹੜੇ ਚੋਣਾਂ ਦੇ ਸਰਕਾਰ ਟਾਈਮ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਕੱਚੇ ਮੁਲਾਜ਼ਮ ਪੱਕੇ ਕਰਨੇ ਆ, ਕਿਲੋਮੀਟਰ ਗੱਡੀਆਂ ਬੰਦ ਕਰਨੀਆਂ, ਸਰਵਿਸ ਰੂਲ ਲਾਗੂ ਕਰਨੇ ਨੇ, ਜਿਹੜੇ ਕੱਚੇ ਕੱਢੇ ਮੁਲਾਜ਼ਮ ਹੋਏ ਉਹ ਬਹਾਲ ਕਰਨੇ ਨੇ ਤੇ ਟਰਾਂਸਪੋਰਟ ਮਾਫੀਆ ਖਤਮ ਕਰਾਂਗੇ, ਉਹਨਾਂ ਵਿੱਚੋਂ ਸਰਕਾਰ ਨੇ ਇੱਕ ਵੀ ਕੰਮ ਜਿਹੜਾ ਉਹ ਨਹੀਂ ਕੀਤਾ। ਕਈ ਮੁਲਾਜ਼ਮ ਸਾਡੀਆਂ ਸਿਕਿਉਰਟੀਆਂ ਨੇ, EPF ਦੇ ਫੰਡ ਨੇ, ਉਹ ਵੀ ਸਰਕਾਰ ਜਿਹੜੇ ਠੇਕੇਦਾਰ ਲੈ ਕੇ ਭੱਜ ਚੁੱਕੇ ਨੇ। ਹੁਣ ਰੱਖੜੀ ਦਾ ਤਿਉਹਾਰ ਆ ਰਿਹਾ, ਸਾਡੇ ਮੁਲਾਜ਼ਮ ਆ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਅਜੇ ਤੱਕ। ਅੱਜ ਤੁਸੀਂ ਆਪ ਹੀ ਦੇਖ ਲਓ ਵੀ ਅੱਜ 7 ਤਰੀਕ ਹੋ ਗਈ ਆ ਤੇ ਜੇ ਮੁਲਾਜ਼ਮਾਂ ਕੋਲ ਪੈਸੇ ਨਹੀਂ ਹੋਣਗੇ ਤੇ ਮੁਲਾਜ਼ਮ ਕੀ ਕਰਨਗੇ? ਸਰਕਾਰ ਨੂੰ ਬੇਨਤੀ ਹੈ ਵੀ ਸਾਡੀਆਂ ਜਿਹੜੀਆਂ ਤਨਖਾਹਾਂ ਵੀ ਉਹ ਇੱਕ ਦਿਨ ਦੇ ਵਿੱਚ ਪਵਾਈਆਂ ਜਾਣ, ਕਿਉਂਕਿ ਰੱਖੜੀ ਦਾ ਤਿਉਹਾਰ ਆ, ਹਰ ਪਰਿਵਾਰ ਨੂੰ, ਹਰ ਸਾਥੀ ਨੂੰ ਲੋੜ ਹੁੰਦੀ ਆ ਪੈਸਿਆਂ ਦੀ। ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਵਾ, ਖਾਸ ਕਰਕੇ ਜਿਹੜੀ ਕਿਲੋਮੀਟਰ ਬੱਸਾਂ ਵਾ, ਉਹ ਨਾ ਪਾਈਆਂ ਜਾਣ, ਸਰਕਾਰ ਦੀਆਂ ਬੱਸਾਂ, ਮਾਲਕੀ ਦੀਆਂ ਬੱਸਾਂ ਪਾਈਆਂ ਜਾਣ। ਤੇ ਡੀਪੂਆਂ ਦੇ ਵਿੱਚ ਜਿਹੜੀ ਬੱਸਾਂ ਦੀ ਘਾਟ, ਸਪੇਅਰ ਪਾਰਟ ਹੈ ਨਹੀਂ, ਗੱਡੀਆਂ ਟਾਇਰਾਂ ਤੋਂ ਖੜ੍ਹ ਗਈਆਂ ਨੇ, ਉਹਨਾਂ ਵੱਲ ਵੀ ਜਿਹੜਾ ਸਰਕਾਰ ਉਹ ਧਿਆਨ ਕੀਤਾ ਜਾਵੇ।
ਤੇ ਕੀ ਹੱਲ ਨਿਕਲਿਆ, ਹੁਣ ਅੱਗੇ ਦੀ ਰਣਨੀਤੀ ਕੀ ਰਹੇਗੀ?
ਬੀਤੇ ਦਿਨੀ ਜਿਹੜੀ ਸਾਡੀ ਮੀਟਿੰਗ ਹੋਈ ਸੀ, ਉਹਦੇ ਵਿੱਚ ਹੱਲ ਇਹ ਨਿਕਲਿਆ ਵੀ ਸਾਡੀ ਜਿਹੜੀ ਮੰਗਾਂ ਤੇ ਉਹ ਸਹਿਮਤੀ ਬਣੀ ਸੀ, ਪਰ ਉਹ ਹੁਣ ਇਹ ਮੰਗਾਂ ਤੇ ਸਹਿਮਤੀ ਵੀ ਬਣੀ ਸੀ ਵੀ ਜਿਹੜੀ ਕਿਲੋਮੀਟਰ ਜਿਹੜੀ ਉਹ ਘਾਟੇ ਜਾਂਦੀ, ਉਹਦਾ ਜਿਹੜਾ ਸਾਰਾ ਬਾਇਓਡਾਟਾ ਕੱਢ ਕੇ ਸਾਡੇ ਸੂਬਾ ਪ੍ਰਧਾਨ ਰੇਸ਼ਮ ਤੇ ਸਾਰੀ ਸੂਬਾ ਕਮੇਟੀ ਨੇ ਕੱਢ ਦਿੱਤਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਉਹ ਘਾਟੇ ਜਾਂਦੀਆਂ ਨੇ। ਪਰ ਸਰਕਾਰ ਫੇਰ ਪਤਾ ਨਹੀਂ ਕਿਉਂ ਕਿਲੋਮੀਟਰ ਗੱਡੀਆਂ ਦਾ ਕੁਹਾੜਾ ਫੇਰ ਲੈ ਕੇ ਆਉਂਦੀ ਆ। ਅਸੀਂ ਸਰਕਾਰ ਨੂੰ ਇਹੀ ਬੇਨਤੀ ਵੀ ਕਿਲੋਮੀਟਰ ਗੱਡੀਆਂ ਬੰਦ ਕਰਕੇ ਤੇ ਜਿਹੜੀਆਂ ਮਾਲਕੀ ਬੱਸਾਂ ਪਾਈਆਂ ਜਾਣ ਸਰਕਾਰ।
ਅੱਗੇ ਦੀ ਰਣਨੀਤੀ ਕੀ ਹੈ?
ਅੱਗੇ ਰਣਨੀਤੀ ਹੈ, ਜੇ ਸਰਕਾਰ ਕਿਲੋਮੀਟਰ ਦਾ ਟੈਂਡਰ ਲੈ ਕੇ ਆਉਂਦੀ ਆ ਤਾਂ ਜਿਹੜੇ ਸਾਡੇ ਅਸੀਂ ਪੋਸਟਪੋਨ ਕੀਤੇ ਨੇ ਹੜਤਾਲਾਂ ਮੁਜ਼ਾਹਰੇ, ਉਹ ਸਾਡੇ ਸਟੈਂਡ ਕਰਨਗੇ ਉਦਾਂ ਦੇ ਉਦਾਂ ਹੀ।